ਇਹੀ ਆਮ ਆਦਮੀ ਪਾਰਟੀ ਹੈ ਜਿਹੜੀ ਕਹਿੰਦੀ ਸੀ ਬਈ ਅਸੀਂ ਗੱਦਾਰ ਬੰਦਿਆਂ ਨੂੰ ਨਹੀਂ ਲੈਂਦੇ ਹਾਂ, ਅਸੀਂ ਦੂਸਰੀ ਪਾਰਟੀ ਦੇ ਬੰਦਿਆਂ ਨੂੰ ਨਹੀਂ ਲੈਂਦੇ ਹਾਂ।
ਚੁੱਕ ਕੇ ਇੱਕ ਤੋਂ ਦੂਜੀ ਜਾਣਾ ਕੋਈ ਗੈਰ ਕਾਨੂੰਨੀ ਨਹੀਂ।
ਅਕਾਲੀ ਦਲ ਜਿਹਨੇ ਜਿਹਦੇ ਨਾਲ ਕਾਫੀ ਲੰਬਾ ਸਮਾਂ ਬਿਤਾਇਆ ਤੁਸੀਂ, ਕਈ ਵਾਰ ਸੀਟਾਂ ਜਿੱਤੀਆਂ, ਉਹ ਨਾਪਸੰਦ ਕਿਵੇਂ ਹੋ ਗਈ?
ਜਿਹੜੇ ਘਰ ਵਿੱਚ ਏਕਤਾ ਨਾ ਹੋਵੇ, ਲੀਡਰਸ਼ਿਪ ਦਾ ਕ੍ਰਾਈਸਿਸ ਹੋਵੇ, ਫਿਰ ਕੀ ਕਰਨਾ ਉੱਥੇ?
ਵੀਹ ਸਾਲ ਫਿਰ ਕੀ ਕਰ ਰਹੇ ਸੀਗੇ ਤੁਸੀਂ?
ਦੇਖੋ, ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਸੀ। ਅਸੀਂ ਸੋਚਦੇ ਸੀ ਅੱਜ ਨਹੀਂ ਤਾਂ ਕੱਲ੍ਹ ਸਹੀ ਲਾਈਨ ਤੇ ਕੰਮ ਚੱਲ ਪਏਗਾ, ਪਰ ਲੋਕਾਂ ਨੇ ਥੱਲਿਓਂ ਸਾਥ ਛੱਡਤਾ। ਮੈਂ ਅੱਜ ਮਹਿਸੂਸ ਕੀਤਾ ਵੀ ਅਕਾਲੀ ਦਲ 'ਚ ਤਾਂ ਨੌਜਵਾਨ ਦਿਸਦੇ ਹੀ ਨਹੀਂ।
ਅੱਛਾ, ਇਹ ਉਹੀ ਪਵਨ ਕੁਮਾਰ ਟੀਨੂ ਹੋਰੀ ਨੇ ਜੋ ਆਮ ਆਦਮੀ ਪਾਰਟੀ ਦੇ ਉੱਪਰ ਕਾਫੀ ਇਲਜ਼ਾਮ ਲਗਾਉਂਦੇ ਸੀ, ਆਮ ਆਦਮੀ ਪਾਰਟੀ ਨੂੰ ਗੱਦਾਰਾਂ ਦੀ ਪਾਰਟੀ ਕਹਿੰਦੇ ਸੀਗੇ।
ਆਪੋਜੀਸ਼ਨ ਜਿਹੜੀ ਆ ਉਹ ਕਰਨੀ ਸਾਡਾ ਫਰਜ਼ ਹੁੰਦਾ। ਜਦੋਂ ਅਸੀਂ ਆਪੋਜੀਸ਼ਨ 'ਚ ਕ੍ਰਿਕਟ ਖੇਡਦੇ ਹੋਣੇ ਤੁਸੀਂ, ਜਿਹੜਾ ਬੋਲਿੰਗ ਕਰਦਾ ਹੁੰਦਾ ਉਹਨੇ ਬੋਲਿੰਗ ਕਰਨੀ, ਜਿਹਨੇ ਬੈਟਿੰਗ ਕਰਨਾ ਬੈਟਿੰਗ ਕਰਨੀ।
ਗਲਤੀਆਂ ਜੋ ਸੀਗੀਆਂ, ਉਹਨਾਂ ਦੇ ਜੋ ਘੁਟਾਲੇ ਸੀਗੇ, ਉਹਨਾਂ ਵੱਲੋਂ ਜੋ ਕੀਤੇ ਜਾ ਰਹੇ, ਉਹ ਸਾਰੇ ਹੁਣ ਤੁਸੀਂ ਭੁੱਲ ਗਏ ਹੋ ਜਾਂ ਫਿਰ ਤੁਸੀਂ ਉਸ ਨੂੰ ਉਜਾਗਰ ਕਰੋ?
ਕਿਹੜਾ ਘੁਟਾਲਾ ਦੱਸੋ,
ਪ੍ਰੈਸ ਕਾਨਫਰੰਸ ਕਾਫੀ ਕੀਤੀਆਂ ਹੈਗੀਆਂ।
ਕਿਹੜਾ ਦੱਸੋ, ਦੱਸੋ
ਜਦੋਂ ਗੈਸ ਉਹ ਹੋਇਆ, ਜਦੋਂ ਲੀਕੇਜ ਹੋਈ, ਉਸ ਬਾਰੇ ਵੀ ਤੁਸੀਂ ਕਿਹਾ ਕਿ ਭਗਵੰਤ ਮਾਨ ਕਿਉਂ ਨਹੀਂ ਬੋਲ ਰਹੇ।
ਕਿੱਥੇ ਗੈਸ ਲੀਕੇਜ, ਕਿੱਥੇ ਗੈਸ ਲੀਕ, ਕਿੱਥੇ ਗੈਸ ਲੀਕ ਲੱਗੀ
ਉਸ ਤੋਂ ਬਾਅਦ ਜਦੋਂ ਆਪਣਾ, ਮੈਂ ਮੇਰੀ ਗੱਲ ਸੁਣੋ, ਜੋ ਪੁਰਾਣੀਆਂ ਚੀਜ਼ਾਂ ਆਮ ਆਦਮੀ ਪਾਰਟੀ ਨੇ ਕਹੀਆਂ ਜਾਂ ਫਿਰ ਸੁਸ਼ੀਲ ਕੁਮਾਰ ਰਿੰਕੂ ਹੋਰੀ ਜਦੋਂ ਰਹੇ, ਜੋ ਉਹਨਾਂ ਨੇ ਕਿਹਾ, ਉਸ ਨੂੰ ਲੈ ਕੇ ਤਾਂ ਲੋਕ ਕਹਿੰਦੇ ਪਏ ਕਿ ਹੁਣ ਆਮ ਆਦਮੀ ਪਾਰਟੀ ਜੇਕਰ ਪ੍ਰਚਾਰ ਕਰਨ ਆਊਗੀ, ਜਲੰਧਰ ਦੇ ਲੋਕ ਕਹਿੰਦੇ ਪਏ ਨੇ, ਤਾਂ ਉਹਨਾਂ ਦੇ ਡੱਲੇ ਹੀ ਮਾਰਾਂਗੇ।
ਲੋਕਾਂ ਨੇ ਐਮਪੀ ਬਣਾਤਾ ਉਹਨਾਂ ਨੂੰ, ਅੱਗੇ ਤੋਂ ਹੁਣ ਉਹਨਾਂ ਦਾ ਫਰਜ਼ ਸੀ ਵੀ ਉਹ ਕਿੱਦਾਂ ਕੰਮ ਕਰਾਉਣੇ। ਬਹਾਨੇਬਾਜ਼ੀ ਥੋੜ੍ਹੀ ਚਾਹੀਦੀ ਮੇਰਾ ਫਲਾਨਾ ਅਫਸਰ ਮੇਰਾ ਕਹਿਣਾ ਨਹੀਂ ਮੰਨਦਾ, ਇਹ ਬਹਾਨੇਬਾਜ਼ੀ।
ਇਨ ਫਿਊਚਰ ਜੇਕਰ ਤੁਸੀਂ ਬਣਦੇ ਹੋ ਕਿ ਆਜ਼ਾਦ ਕੰਮ ਕਰੋਗੇ ਤੁਸੀਂ? ਜਿਵੇਂ ਰਿੰਕੂ ਹੋਰੀ ਕਹਿ ਰਹੇ ਨੇ, ਮੇਰਾ ਬਾਈ ਹੱਥ ਬੰਨ੍ਹ ਲਿਆ ਸੀਗਾ, ਦਿੱਲੀ ਦੇ ਹੇਠ ਜਿਹੜਾ ਹੈ ਮੈਨੂੰ ਰੱਖਿਆ ਗਿਆ। ਆਮ ਆਦਮੀ ਪਾਰਟੀ ਵੱਲੋਂ ਜਲੰਧਰ ਤੋਂ ਪਵਨ ਕੁਮਾਰ ਟੀਨੂ ਹੋਰਾਂ ਨੂੰ ਟਿਕਟ ਦਿੱਤੀ ਹੈ। ਇਸ ਵਕਤ ਸੁਰਖੀਆਂ ਦਾ ਵਿਸ਼ੇ ਬਣੇ ਹੋਏ ਨੇ, ਲਗਾਤਾਰ ਸੁਰਖੀਆਂ ਬਣੇ ਹੋਏ ਨੇ, ਲਗਾਤਾਰ ਲੋਕਾਂ ਵੱਲੋਂ ਵਧਾਈ ਦਿੱਤੀ ਜਾ ਰਹੀ ਹੈ। ਗੱਲਬਾਤ ਅਸੀਂ ਕਰ ਲੈਂਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਵਧਾਈ।
Thank you ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਅੱਛਾ, ਇਹੀ ਆਮ ਆਦਮੀ ਪਾਰਟੀ ਹੈ ਜਿਹੜੀ ਕਹਿੰਦੀ ਸੀ ਬਈ ਅਸੀਂ ਗੱਦਾਰ ਬੰਦਿਆਂ ਨੂੰ ਨਹੀਂ ਲੈਂਦੇ ਹਾਂ, ਅਸੀਂ ਦੂਸਰੀ ਪਾਰਟੀ ਦੇ ਬੰਦਿਆਂ ਨੂੰ ਨਹੀਂ ਲੈਂਦੇ ਹਾਂ, ਜਿਹੜੇ ਉਹ ਪਾਰਟੀ ਦੇ ਵਿੱਚ ਹੈਗੇ ਨੇ ਜਿਨ੍ਹਾਂ ਨੂੰ ਕੁਝ ਵੀ ਨਹੀਂ ਮੰਨੀਦਾ, ਤੇ ਅੱਜ ਉਹੀ ਪਾਰਟੀ ਹੈ ਜਿਸਨੇ ਤੁਹਾਨੂੰ ਟਿਕਟ ਦੇ ਦਿੱਤੀ।
ਦੇਖੋ, ਪਾਰਟੀ ਚੁੱਕ ਕੇ ਇੱਕ ਤੋਂ ਦੂਜੀ ਜਾਣਾ ਕੋਈ ਗੈਰ ਕਾਨੂੰਨੀ ਨਹੀਂ। ਜਿਹੜੀ ਪਾਰਟੀ ਅੱਜ ਲੋਕਾਂ ਦਾ ਵਿਕਾਸ ਕਰ ਰਹੀ ਹੈ, ਲੋਕਾਂ ਦੇ ਕੰਮ ਕਰ ਰਹੀ ਹੈ, ਜਿਹਨੇ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕਰਤੇ, ਜ਼ੀਰੋ ਆ ਰਹੇ ਆ, ਜਿਹਨੇ ਅੱਸੀ ਤਰ੍ਹਾਂ ਦੀਆਂ ਦਵਾਈਆਂ ਪਬਲਿਕ ਨੂੰ ਮੁਫਤ ਦੇ ਰਹੀ ਹੈ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਰਪਸ਼ਨ ਤੋਂ ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ, ਪਿੰਡਾਂ ਦਾ ਸ਼ਹਿਰਾਂ ਦਾ ਵਿਕਾਸ ਹੋ ਰਿਹਾ, ਤੇ ਜਿਹੜੀ ਸਰਕਾਰ ਪਿਛਲੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਖਜ਼ਾਨਾ ਬੰਦ ਆ ਤੇ ਖਜ਼ਾਨਾ ਖਾਲੀ ਆ, ਅੱਜ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ 'ਚ ਮੁਲਾਜ਼ਮਾਂ ਦੀ ਕੋਈ ਸਮੱਸਿਆ ਨਹੀਂ, ਖਜ਼ਾਨਾ ਬੰਦ ਦੀ ਕੋਈ ਸਮੱਸਿਆ ਨਹੀਂ। ਤੇ ਜੇ ਇੱਕ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ ਤਾਂ ਫਿਰ ਸਿਆਸਤ ਕਾਹਦੀ ਕਰਨੀ ਹੈ? ਬਿਨਾਂ ਵਜ੍ਹਾ ਵਿਰੋਧ ਕਰਨਾ ਉਹਦਾ ਕੀ ਫਾਇਦਾ ਹੈ? ਇਸ ਕਰਕੇ ਕਿਉਂਕਿ ਕੰਮ ਕਰਨਾ ਆ, ਆਮ ਆਦਮੀ ਪਾਰਟੀ ਨੇ ਇੱਥੋਂ ਜਿਮਨੀ ਚੋਣ 'ਚ ਐਮ ਪੀ ਸਾਹਿਬ ਜਿਤਾਏ ਸੀ। ਆਹ ਜਿਹੜੇ ਤੁਸੀਂ ਵਲੰਟੀਅਰਸ ਦੇਖਦੇ ਆ, ਕਿੰਨਾ ਜੋਸ਼ ਆ, ਨੌਜਵਾਨ ਆ, ਜਜ਼ਬਾਤੀ ਆ। ਇਹਨਾਂ ਨੇ ਜ਼ੋਰ ਲਾ ਕੇ ਜਿਮਨੀ ਚੋਣ 'ਚ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਜਿਤਾਇਆ, ਪਰ ਉਹਨਾਂ ਨੇ ਇਹਨਾਂ ਵਲੰਟੀਅਰਸ ਦੇ ਜਜ਼ਬਾਤਾਂ ਦੀ ਕਦਰ ਨਹੀਂ ਕੀਤੀ। ਮੈਂ ਅੱਜ ਹੈਰਾਨ ਆ, ਕਈਆਂ ਨਾਲ ਮੇਰੀ ਪਹਿਲੀ ਮੁਲਾਕਾਤ ਹੈ, ਕਈਆਂ ਦਾ ਬਹੁਤਿਆਂ ਦਾ ਮੈਂ ਹਾਲੇ ਕੰਮ ਵੀ ਨਹੀਂ ਕੀਤਾ, ਕਿਤੇ ਕੰਮ ਵੀ ਨਹੀਂ ਆਇਆ ਇਹਨਾਂ ਦੇ। ਮੈਂ ਮੈਂ ਦੂਸਰੀ ਪਾਰਟੀ ਸੀ, ਫਿਰ ਵੀ ਇਹਨਾਂ ਦਾ ਕਿੰਨਾ ਬੜੱਪਣ ਆ ਕਿ ਹਾਲੇ ਦੋ ਦਿਨ ਮੈਨੂੰ ਹੋਏ ਆਏ ਨੂੰ ਤੇ ਕਿੰਨੇ ਇਹਨਾਂ ਨੇ ਸਵਾਗਤ ਕੀਤਾ। ਮੈਂ ਇਹਨਾਂ ਦਾ ਰਿਣੀ ਆ, ਇਹਨਾਂ ਦਾ ਧੰਨਵਾਦ ਕਰਦਾ।
ਅਕਾਲੀ ਦਲ ਜਿਹਨੇ ਜਿਹਦੇ ਨਾਲ ਕਾਫੀ ਲੰਬਾ ਸਮਾਂ ਬਿਤਾਇਆ ਤੁਸੀਂ, ਕਈ ਵਾਰ ਸੀਟਾਂ ਜਿੱਤੀਆਂ, ਉਹ ਨਾਪਸੰਦ ਕਿਵੇਂ ਹੋ ਗਈ? ਉਹਨਾਂ ਨੂੰ ਛੱਡਣ ਵਾਲਾ ਕਿਹੜਾ ਅਜਿਹਾ ਪਲ ਰਿਹਾ, ਅਜਿਹਾ ਅਜਿਹਾ ਕਿਹੜੀਆਂ ਅਵਗੁਣ ਰਹੀਆਂ ਜਿਸ ਕਾਰਨ ਤੁਸੀਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ?
ਦੇਖੋ, ਮੈਂ ਸੋਲਾਂ ਸਾਲ, ਕਰੀਬ ਸੋਲਾਂ ਸਾਲ ਅਕਾਲੀ ਦਲ 'ਚ ਲਗਾਏ ਆ। ਅਕਾਲੀ ਦਲ 'ਚ ਰਹੇ ਹਾਂ, ਇਮਾਨਦਾਰੀ ਨਾਲ, ਲਾਇਲਟੀ ਨਾਲ ਰਹੇ ਹਾਂ, ਕਦੀ ਇੱਧਰ ਉੱਧਰ ਦੀ ਗੱਲ ਨਹੀਂ ਕੀਤੀ, ਨਾ ਕਦੀ ਦੂਜੀਆਂ ਪਾਰਟੀਆਂ ਨਾਲ ਕੋਈ ਮੈਚ ਫਿਕਸਿੰਗ ਕੀਤੀ। ਜੋ ਪਾਰਟੀ ਦੇ ਆਦੇਸ਼ ਹੁੰਦੇ ਸੀ ਉਹਨਾਂ ਦੇ ਏਜੰਡੇ 'ਤੇ ਬੋਲੇ ਵੀ ਹਾਂ, ਵਿਧਾਨ ਸਭਾ 'ਚ ਵੀ ਮੁੱਦੇ ਉਠਾਏ ਜਦੋਂ ਮੈਂ ਐਮ ਐਲ ਏ ਸੀ। ਪਰ ਅੱਜ ਤੁਸੀਂ ਵੇਖੋ, ਅਕਾਲੀ ਦਲ ਨਿਘਾਰ ਵੱਲ ਚਲਾ ਗਿਆ। ਅਕਾਲੀ ਦਲ ਦੇ ਵਰਕਰ ਲੀਡਰ ਵਿੱਚ ਭਰੋ ਬੇਭਰੋਸਗੀ ਆ। ਉਹਦੇ ਕਾਰਨ ਕਈ ਆ। ਲੋਕ ਕਿਉਂ ਪਿੱਛੇ ਹਟ ਗਏ ਅਕਾਲੀ ਦਲ ਤੋਂ? ਅਸੀਂ ਬਹੁਤ ਸੋਚ ਵਿਚਾਰ ਕਰਕੇ ਸੁਜੈਸ਼ਨ ਵੀ ਦਿੱਤੇ। ਇੱਕ ਝੁੰਦਾ ਕਮੇਟੀ ਵੀ ਬਣੀ ਜਿਹਦਾ ਮੈਂ ਮੈਂਬਰ ਸੀ। ਉਹਦੇ ਵਿੱਚ ਅਕਾਲੀ ਦਲ ਨੂੰ ਉੱਪਰ ਚੱਕਣ ਲਈ ਅਸੀਂ ਕੁਝ ਸਿਫਾਰਸ਼ਾਂ ਵੀ ਕੀਤੀਆਂ, ਪਰ ਉਹ ਲਾਗੂ ਹੀ ਨਹੀਂ ਕੀਤੀਆਂ। ਪਾਰਟੀ ਦੇ ਅੰਦਰ ਡਿਸੀਜਨ ਮੇਕਿੰਗ ਦਾ ਪ੍ਰੋਸੈਸ ਖਰਾਬ ਹੋ ਗਿਆ। ਪਿਛਲੀਆਂ ਜਿਮਨੀ ਚੋਣਾਂ 'ਚ ਤੁਹਾਨੂੰ ਯਾਦ ਆ, ਚੋਣ ਸੀ ਇੱਥੇ, ਤਿੰਨ ਮਹੀਨੇ ਪਹਿਲਾਂ ਮੈਨੂੰ ਕਹਿ ਦਿੱਤਾ ਗਿਆ ਤਿਆਰੀ ਕਰੋ, ਕਿਉਂਕਿ ਮੈਂ ਲੋਕਲ ਸੀ। ਤੇ ਆਖਰੀ ਮੌਕੇ ਤੇ ਜਦੋਂ ਨੋਮੀਨੇਸ਼ਨ ਖਤਮ ਹੋਣ ਵਾਲੀ ਸੀ ਤੇ ਉਦੋਂ ਮੇਰੇ ਹੀ ਸਾਥੀ ਉਹਨਾਂ ਨੂੰ ਨਵੇਂ ਸ਼ਹਿਰ ਤੋਂ ਲਿਆ ਕੇ ਇੱਥੇ ਚੋਣ ਲੜਾ ਦਿੱਤੀ। ਕੀ ਕਾਰਨ ਸੀ ਉਹਦਾ? ਮੇਰੇ ਨਾਲ ਕੋਈ ਝੂਠੇ ਮੂਠੇ ਸਲਾਹ ਹੀ ਕਰ ਲੈਂਦੇ ਤੇ ਵੋਟ ਬਹੁਤ ਥੱਲੇ ਚਲਾ ਗਿਆ ਪਾਰਟੀ ਦਾ।
ਅੱਛਾ, ਮਤਲਬ ਕਿ ਤੁਸੀਂ
ਇਹ ਫੈਸਲੇ ਇਹ ਫੈਸਲੇ ਕਿੱਦਾਂ ਹੋਏ? ਪਾਰਟੀ ਦੇ ਅੰਦਰ ਧੜੇਬੰਦੀ ਹੈ ਔਰ ਧੜੇਬੰਦੀ ਨੂੰ ਖਤਮ ਕਰਨ ਲਈ, ਇੱਕ ਸੁਰਤਾ ਲਿਆਉਣ ਲਈ, ਏਕਤਾ ਲਿਆਉਣ ਲਈ ਕੋਈ ਕੋਸ਼ਿਸ਼ ਹੀ ਨਹੀਂ ਕੀਤੀ ਪਾਰਟੀ ਹਾਈ ਕਮਾਂਡ ਦੇ ਲੀਡਰਸ ਨੇ। ਤੇ ਫਿਰ ਜਿਹੜੇ ਘਰ ਵਿੱਚ ਏਕਤਾ ਨਾ ਹੋਵੇ, ਲੀਡਰਸ਼ਿਪ ਦਾ ਕ੍ਰਾਈਸਿਸ ਹੋਵੇ, ਫਿਰ ਕੀ ਕਰਨਾ ਉੱਥੇ?
ਵੀਹ ਸਾਲ ਫਿਰ ਕੀ ਕਰ ਰਹੇ ਸੀਗੇ ਤੁਸੀਂ ਸ਼੍ਰੋਮਣੀ ਅਕਾਲੀ ਦਲ?
ਦੇਖੋ, ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਸੀ। ਅਸੀਂ ਸੋਚਦੇ ਸੀ ਅੱਜ ਨਹੀਂ ਤਾਂ ਕੱਲ੍ਹ ਸਹੀ ਲਾਈਨ ਤੇ ਕੰਮ ਚੱਲ ਪਏਗਾ, ਪਰ ਲੋਕਾਂ ਨੇ ਥੱਲਿਓਂ ਸਾਥ ਛੱਡਤਾ। ਤੁਸੀਂ ਵੇਖਿਆ, ਮੈਂ ਅੱਜ ਮਹਿਸੂਸ ਕੀਤਾ ਵੀ ਅਕਾਲੀ ਦਲ 'ਚ ਤਾਂ ਨੌਜਵਾਨ ਦਿਸਦੇ ਹੀ ਨਹੀਂ। ਤੁਸੀਂ ਵੀ ਨੋਟ ਕਰਿਓ ਹੁਣ।
ਉਹ ਤਾਂ ਕਹਿੰਦੇ ਪਏ ਬਈ ਸਾਡੇ ਇਕੱਠ ਦੇ ਵਿੱਚ ਤਾਂ ਭਰਵਾਂ ਹੁੰਗਾਰਾ ਹੁੰਦਾ ਪਿਆ ਵਾ। ਜਦੋਂ ਤੋਂ ਪੰਜਾਬ ਬਚਾਓ ਯਾਤਰਾ ਕੀਤੀ ਹੈ, ਉਦੋਂ ਤੋਂ ਹੀ ਕਾਫੀ ਲੋਕਾਂ ਦਾ ਸ ਸਨਮਾਨ ਮਿਲ ਰਿਹਾ, ਲੋਕਾਂ ਦਾ ਸਮਰਥਨ ਵੀ ਮਿਲ ਰਿਹਾ, ਯੂਥ ਕਾਫੀ ਜੁੜਿਆ ਹੋਇਆ ਹੈ। ਤੁਸੀਂ ਕਹਿ ਰਹੇ ਹੋ ਕਿ ਕੋਈ ਯੂਥ ਨਹੀਂ ਜੁੜ ਰਿਹਾ।
ਚਲੋ, ਉਹ ਵੀ ਆਪਣੀ ਗੱਲ ਕਹਿਣਗੇ, ਸਵਾਗਤ ਹੈ ਉਹਨਾਂ ਦਾ, ਕਹਿਣ ਉਹ ਵੀ ਆਪਣੀ ਗੱਲ। ਜਿਹੜੀ ਗੱਲ ਮੈਂ ਕਹਿ ਰਿਹਾ, ਤੁਸੀਂ ਵੇਖਿਆ ਅੱਜ ਆ ਸੈਂਕੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ, ਵਲੰਟੀਅਰਸ, ਲੀਡਰਸ ਕਿਹੜੀ ਏਜ ਗਰੁੱਪ ਦੇ ਆ? ਸਾਰੇ ਹੀ ਚਾਲੀ ਤੋਂ ਥੱਲੇ ਥੱਲੇ ਆ ਜ਼ਿਆਦਾਤਰ। ਇਹਦਾ ਮਤਲਬ ਇੱਕ ਵਰਗ ਜਿਹੜਾ ਯੰਗਰ ਵਰਗ ਆ, ਉਹਦੇ ਲਈ ਪਾਰਟੀ ਕੋਲ ਕੋਈ ਨੀਤੀ ਨਹੀਂ ਹੈ ਔਰ ਯੰਗਰ ਜਿਹੜਾ ਵਰਗ ਆ, ਉਹਦਾ ਵਿਸ਼ਵਾਸ ਨਹੀਂ ਰਿਹਾ ਹੁਣ ਲੀਡਰਸ਼ਿਪ 'ਚ। ਅਕਾਲੀ ਦਲ ਦੀ ਸੋਚ, ਅਕਾਲੀ ਦਲ ਦਾ ਫਲਸਫਾ ਬਹੁਤ ਜ਼ਬਰਦਸਤ ਹੈ, ਪਰ ਇਸ ਵੇਲੇ ਸਿਰਫ ਕ੍ਰਾਈਸਿਸ ਲੀਡਰਸ਼ਿਪ ਦਾ।
ਅੱਛਾ, ਇਹ ਉਹੀ ਪਵਨ ਕੁਮਾਰ ਟੀਨੂ ਹੋਰੀ ਨੇ ਜੋ ਆਮ ਆਦਮੀ ਪਾਰਟੀ ਦੇ ਉੱਪਰ ਕਾਫੀ ਇਲਜ਼ਾਮ ਲਗਾਉਂਦੇ ਸੀ, ਆਮ ਆਦਮੀ ਪਾਰਟੀ ਨੂੰ ਗੱਦਾਰਾਂ ਦੀ ਪਾਰਟੀ ਕਹਿੰਦੇ ਸੀਗੇ, ਆਮ ਆਦਮੀ ਪਾਰਟੀ ਦੇ ਉੱਪਰ ਅਜਿਹੇ ਅਜਿਹੇ ਇਲਜ਼ਾਮ ਲਗਾਏ ਜੋ ਕਦੀ ਵੀ ਆਮ ਆਦਮੀ ਪਾਰਟੀ ਬਰਦਾਸ਼ਤ ਨਹੀਂ ਕਰਦੀ ਸੀਗੀ। ਤੇ ਅੱਜ ਉਹੀ ਪਵਨ ਕੁਮਾਰ ਟੀਨੂ ਨੂੰ ਉਹਨਾਂ ਦੇ ਹੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਅਤੇ ਐਮਪੀ ਦੀ ਹੁਣ ਜਿਹੜੀ ਹੈਗੇ ਆ ਉਹ ਟਿਕਟ ਦੇ ਲਈ ਜਿਹੜਾ ਤੁਸੀਂ ਲੜਦੇ ਹੋਏ ਨਜ਼ਰ ਆ ਰਹੇ ਹੋ, ਚੋਣਾਂ ਦੇ ਲਈ ਲੜਦੇ ਹੋਏ ਨਜ਼ਰ ਆ ਰਹੇ ਹੋ।
ਮੈਂ ਕਾਂਗਰਸ ਦੇ ਜਦੋਂ ਉਹਨਾਂ ਦੀ ਸਰਕਾਰ ਸੀ ਉਦੋਂ ਵੀ ਮੈਂ ਆਪੋਜੀਸ਼ਨ 'ਚ ਰਿਹਾ। ਮੈਂ ਹਮੇਸ਼ਾ ਮਰਿਆਦਾ 'ਚ ਰਹਿ ਕੇ ਆਪੋਜੀਸ਼ਨ ਕੀਤੀ ਹੈ। ਮੈਂ ਪੜ੍ਹਿਆ ਲਿਖਿਆ ਵਿਅਕਤੀ ਹਾਂ। ਆਹ ਜਿਹੜੇ ਸ਼ਬਦ ਤੁਸੀਂ ਵਰਤ ਰਹੇ ਹੋ, ਇਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨਹੀਂ ਵਰਤ ਰਹੀ।
ਆਪੋਜੀਸ਼ਨ ਆਪੋਜੀਸ਼ਨ ਜਿਹੜੀ ਆ ਉਹ ਕਰਨੀ ਸਾਡਾ ਫਰਜ਼ ਹੁੰਦਾ।
ਤੁਸੀਂ ਵਰਤ ਰਹੇ ਸੀ ਉਸ ਸਮੇਂ?
ਜਦੋਂ ਅਸੀਂ ਆਪੋਜੀਸ਼ਨ 'ਚ, ਜਦੋਂ ਆਪਾਂ ਕ੍ਰਿਕਟ ਖੇਡਦੇ ਹੋਣੇ ਤੁਸੀਂ, ਜਿਹੜਾ ਬੋਲਿੰਗ ਕਰਦਾ ਹੁੰਦਾ ਉਹਨੇ ਬੋਲਿੰਗ ਕਰਨੀ, ਜਿਹਨੇ ਬੈਟਿੰਗ ਕਰਨਾ ਬੈਟਿੰਗ ਕਰਨੀ। ਜਦੋਂ ਤੁਹਾਡੀ ਜਦੋਂ
ਮਤਲਬ ਹੁਣ ਤੁਸੀਂ ਸੱਤਾ ਦੇ ਵਿੱਚ ਆ ਗਏ ਹੋ ਤੇ ਤੁਸੀਂ ਮਤਲਬ ਸਾਰੀ ਚੀਜ਼ਾਂ, ਉਹਨਾਂ ਦੀਆਂ ਗਲਤੀਆਂ ਜੋ ਸੀਗੀਆਂ, ਉਹਨਾਂ ਦੇ ਜੋ ਘੁਟਾਲੇ ਸੀਗੇ, ਉਹਨਾਂ ਵੱਲੋਂ ਜੋ ਕੀਤੇ ਜਾ ਰਹੇ, ਉਹ ਸਾਰੇ ਹੁਣ ਤੁਸੀਂ ਭੁੱਲ ਗਏ ਹੋ ਜਾਂ ਫਿਰ ਤੁਸੀਂ ਉਸ ਨੂੰ ਉਜਾਗਰ ਕਰੋਗੇ?
ਕਿਹੜਾ ਘੁਟਾਲਾ ਦੱਸੋ, ਕਿਹੜਾ ਦੱਸੋ, ਦੱਸੋ ਕਿਹੜੀ ਦੱਸੋ, ਬੋਲੋ ਤੁਸੀਂ।
ਜਦੋਂ ਤੁਸੀਂ ਕਹਿ ਰਹੇ ਸੀ ਪ੍ਰੈਸ ਕਾਨਫਰੰਸ ਕਾਫੀ ਕੀਤੀਆਂ ਹੈਗੀਆਂ, ਜਦੋਂ ਗੈਸ ਗੈਸ ਜਦੋਂ ਗੈਸ ਜਦੋਂ ਗੈਸ ਉਹ ਹੋਇਆ, ਜਦੋਂ ਲੀਕੇਜ ਹੋਈ, ਉਸ ਬਾਰੇ ਵੀ ਤੁਸੀਂ ਕਿਹਾ ਕਿ ਭਗਵੰਤ ਮਾਨ ਕਿਉਂ ਨਹੀਂ ਬੋਲ ਰਹੇ।
ਕਿੱਥੇ ਗੈਸ ਲੀਕੇਜ, ਕਿੱਥੇ ਗੈਸ ਲੀਕ, ਕਿੱਥੇ ਗੈਸ ਲੀਕ ਲੇਕ ਲੱਗੀ ਕੀ
ਉਸ ਤੋਂ ਬਾਅਦ ਜਦੋਂ ਆਪਣਾ ਮੈਂ ਮੇਰੀ ਗੱਲ ਸੁਣ ਲਓ, ਜਦੋਂ ਇਹ ਆਪਣਾ ਲਤੀਫਪੁਰਾ ਉਜੜਿਆ, ਉਦੋਂ ਵੀ ਤੁਸੀਂ ਕਈ ਸਵਾਲ ਚੱਕੇ। ਉਸ ਤੋਂ ਬਾਅਦ ਕਈ ਹੋਰ ਚੀਜ਼ਾਂ ਹੋਈਆਂ, ਉਹਨਾਂ ਸਾਰਿਆਂ 'ਤੇ ਤੁਸੀਂ ਸਵਾਲ ਚੁੱਕੇ। ਹੁਣ ਉਹ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ।
ਲਿਆਓ ਕੋਈ। ਲਤੀਫਪੁਰੇ ਜਦੋਂ ਲਤੀਫਪੁਰਾ ਹੋਇਆ, ਮੈਂ ਤਾਂ ਉਦੋਂ ਬਾਹਰ ਗਿਆ ਸੀ, ਨਾ ਕੋਈ ਗੈਸ ਕਾਂਡ ਹੋਇਆ ਇੱਥੇ। ਠੀਕ ਆ, ਜਦੋਂ ਤੁਸੀਂ ਆਪੋਜੀਸ਼ਨ 'ਚ ਹੁੰਦੇ ਆ, ਦੂਜੀ ਪਾਰਟੀ 'ਚ ਹੁੰਦੀ ਆ, ਉਹਦੀਆਂ ਲਾਈਨ 'ਤੇ ਉਹਦੀ ਦਿਸ਼ਾ ਅਨੁਸਾਰ ਚੱਲਣਾ ਪੈਂਦਾ ਹੈ। ਹੁਣ ਜਦੋਂ ਜਿਹੜੀ ਪ੍ਰੈਸ 'ਚ ਤੁਸੀਂ ਕੰਮ ਕਰਦੇ ਆ, ਤੁਹਾਨੂੰ ਉਹਦੀ ਦਿਸ਼ਾ ਲਾਈਨ ਲੈਣੀ ਪੈਂਦੀ ਹੈ। ਲੈਂਦੇ ਕਿ ਨਹੀਂ ਲੈਂਦੇ? ਕੱਲ੍ਹ ਨੂੰ ਤੁਸੀਂ ਹੋਰ ਚੈਨਲ 'ਤੇ ਚੱਲ ਜਾਓ, ਉਹਨਾਂ ਦੀ ਪਾਲਿਸੀ ਹੋਰ ਹੋਵੇ, ਤੁਹਾਨੂੰ ਉਹ 'ਤੇ ਚੱਲਣਾ ਪੈਣਾ ਹੈ। ਸੋ ਮੈਂ ਇਹ ਤਾਂ ਫੈਸਲਾ ਹੁਣ ਤੁਸੀਂ ਨਹੀਂ ਕਰਨਾ, ਨਾ ਮੈਂ ਕਰਨਾ, ਇਹ ਪਬਲਿਕ ਨੇ ਕਰਨਾ ਹੈ, ਵੋਟਰਾਂ ਨੇ ਫੈਸਲਾ ਕਰਨਾ, ਵੋਟਰਾਂ ਨੇ ਵੋਟਾਂ ਪਾਉਣੀਆਂ ਅਤੇ ਵੋਟਰ ਇੱਕ ਤਰੀਕ ਨੂੰ ਫੈਸਲਾ ਲੈਣਗੇ, ਇੱਕ ਜੂਨ ਨੂੰ। ਜਿੰਨੇ ਕੰਮ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ ਦੋ ਦਿਨ ਪਹਿਲਾਂ, ਜਿੰਨੀ ਉਹਨਾਂ ਨੂੰ ਗਰਾਊਂਡ 'ਤੇ ਥੱਲੇ ਨੌਲੇਜ ਆ, ਮੇਰਾ ਖਿਆਲ ਅਸੀਂ ਇੱਦਾਂ ਸੋਚਿਆ ਨਹੀਂ ਸੀ, ਅਸੀਂ ਨਹੀਂ ਸੋਚਿਆ ਸੀ, ਪਰ ਉਹ ਬੜੀ ਮਿਹਨਤ ਨਾਲ ਕੰਮ ਕਰ ਰਹੇ ਆ। ਅੱਜ ਕੇਂਦਰ ਦੀ ਸਰਕਾਰ ਜਿਹੜੀ ਬੜੀ ਮਜ਼ਬੂਤ ਸਰਕਾਰ ਆ, ਉਹ ਦੂਜੀਆਂ ਪਾਰਟੀਆਂ ਨੂੰ ਦਬਾ ਰਹੀ ਹੈ ਅਤੇ ਪੰਜਾਬ ਜਿਹੜਾ ਬੜਾ ਜ਼ੁਲਮ ਦੇ ਖਿਲਾਫ ਲੜਦਾ ਰਿਹਾ, ਸਾਡੀ ਸਭ ਦੀ ਡਿਊਟੀ ਬਣਦੀ ਆ ਕਿ ਅਸੀਂ ਇੱਕ ਐਸੀ ਤਾਕਤ ਦੇ ਨਾਲ ਉਹਦੇ ਖਿਲਾਫ ਇਕਜੁੱਟ ਹੋਈਏ ਜਿਹੜੀ ਦੇਸ਼ ਦੇ ਵਿੱਚ ਕਨਸਟੀਟਿਊਸ਼ਨ ਨੂੰ ਬਦਲਣਾ ਚਾਹੁੰਦੀ ਹੈ। ਇਹ ਫੈਸਲਾ ਮੁੱਖ ਤੌਰ 'ਤੇ ਜਿੱਥੇ ਪੰਜਾਬ ਦੇ ਵਿਕਾਸ ਲਈ, ਜਲੰਧਰ ਦੀ ਡਿਵੈਲਪਮੈਂਟ ਲਈ, ਕਿਉਂਕਿ ਰਿੰਕੂ ਜੀ ਡਿਵੈਲਪਮੈਂਟ ਦਾ ਕੰਮ ਛੱਡ ਗਏ, ਜ਼ਿੰਮੇਵਾਰੀ ਤੋਂ ਭੱਜ ਗਏ, ਇੱਕ ਉਹਦੇ ਕਰਕੇ ਮੈਂ ਲਿਆ ਆ। ਦੂਜਾ ਦੇਸ਼ ਦੇ ਸੰਵਿਧਾਨ ਨੂੰ ਇਸ ਵੇਲੇ ਖਤਰਾ ਆ, ਉਹਦੇ ਵਾਸਤੇ ਇਕੱਲਾ ਮੇਰੇ ਦਾ ਹੀ ਨਹੀਂ, ਹਰ ਨਾਗਰਿਕ ਦਾ ਇਹ ਫਰਜ਼ ਬਣਦਾ ਕਿ ਉਹ ਦਿੱਲੀ ਦੀ ਬੀਜੇਪੀ ਦੀ ਸਰਕਾਰ ਆ ਜਿਹੜਾ, ਉਹਦੇ ਖਿਲਾਫ ਇਸ ਪਾਲੇ ਵਿੱਚ ਆਵੇ।
ਅੱਛਾ ਸੁਸ਼ੀਲ, ਹੁਣ ਤੁਸੀਂ ਕਿਹੜੇ ਏਜੰਡਿਆਂ ਨੂੰ ਲੈ ਕੇ ਜਾਂ ਫਿਰ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਲੋਕਾਂ ਤੱਕ ਜਾਓਗੇ? ਕਿਉਂਕਿ ਜੋ ਪੁਰਾਣੀਆਂ ਚੀਜ਼ਾਂ ਆਮ ਆਦਮੀ ਪਾਰਟੀ ਨੇ ਕਹੀਆਂ ਜਾਂ ਫਿਰ ਸੁਸ਼ੀਲ ਕੁਮਾਰ ਰਿੰਕੂ ਹੋਰੀ ਜਦੋਂ ਰਹੇ, ਜੋ ਉਹਨਾਂ ਨੇ ਕਿਹਾ, ਉਸ ਨੂੰ ਲੈ ਕੇ ਤਾਂ ਲੋਕ ਕਹਿੰਦੇ ਪਏ ਕਿ ਹੁਣ ਆਮ ਆਦਮੀ ਪਾਰਟੀ ਜੇਕਰ ਪ੍ਰਚਾਰ ਕਰਨ ਆਊਗੀ, ਜਲੰਧਰ ਦੇ ਲੋਕ ਕਹਿੰਦੇ ਪਏ ਨੇ, ਤਾਂ ਉਹਨਾਂ ਦੇ ਡੱਲੇ ਹੀ ਮਾਰਾਂਗੇ। ਤੁਸੀਂ ਕੀ ਲੈ ਕੇ ਜਾਓਗੇ ਲੋਕਾਂ ਤੱਕ? ਤੁਸੀਂ ਕੀ ਲੋਕਾਂ ਨੂੰ ਜਿਹੜਾ ਹੈਗਾ ਭਰੋਸਾ ਦਿਲਾਓਗੇ?
ਅੱਜ ਜਲੰਧਰ ਦੇ ਲੋਕ ਸੀ ਸੈਂਕੜੇ,
ਇਹ ਜਿਹੜੇ ਵਰਕਰ ਸੀਗੇ, ਆਮ ਆਦਮੀ ਪਾਰਟੀ ਦੇ ਵਰਕਰ ਸੀ, ਜਲੰਧਰ ਦੇ ਲੋਕ।
ਵਰਕਰਾਂ ਵਰਕਰਾਂ ਨੇ ਹੀ ਲੋਕਾਂ ਤੱਕ ਜਾਣਾ ਹੁੰਦਾ।
ਵਰਕਰ ਕੋਈ ਮਹਿਲਾਂ 'ਚ ਨਹੀਂ ਰਹਿੰਦੇ, ਇਹ ਮੁਹੱਲਿਆਂ 'ਚ ਹੀ ਰਹਿੰਦੇ ਆ। ਸੋ ਇਹਨਾਂ ਨੇ ਹੀ ਅੱਗੇ ਜਿਮਨੀ ਚੋਣ ਜਿਤਾਈ ਸੀ, ਹਾਲੇ ਸਾਲ ਹੀ ਹੋਇਆ, ਅਤੇ ਇਹਨਾਂ ਨੇ ਹੁਣ ਕੰਮ ਕਰਨਾ। ਸੋ ਇਹਨਾਂ ਦੇ ਕੰਮ ਦੇ ਨਾਲ ਅਸੀਂ ਲੋਕਾਂ 'ਚ ਏਜੰਡਾ ਲੈ ਕੇ ਜਾਵਾਂਗੇ ਜਲੰਧਰ ਦੀ ਡਿਵੈਲਪਮੈਂਟ ਦਾ। ਰਿੰਕੂ ਜੀ ਜਿੱਤ ਕੇ ਚਲ ਗਏ, ਆਪਣੇ ਫਰਜ਼ ਦੀ ਅਦਾਇਗੀ ਨਹੀਂ ਕਰਕੇ ਗਏ। ਉਹਨਾਂ ਨੂੰ ਆਪਣੇ ਫਰਜ਼ ਦੀ ਅਦਾਇਗੀ ਕਰਨੀ ਚਾਹੀਦੀ ਸੀ। ਜਲੰਧਰ 'ਚ ਸੜਕਾਂ ਟੁੱਟੀਆਂ ਆ, ਕੂੜਾ ਪਿਆ ਆ, ਉਹਨਾਂ ਨੂੰ ਉੱਧਰ ਆਪਣਾ ਧਿਆਨ ਸਾਰਾ ਲਾਉਣਾ ਚਾਹੀਦਾ ਸੀ। ਹੁਣ ਲੋਕਾਂ ਨੇ ਤਾਂ ਐਮ ਪੀ ਬਣਾ ਤਾ, ਐਮ ਪੀ ਤੋਂ ਵੱਧ ਲੋਕ ਕੀ ਬਣਾ ਦੇਣ ਕਿਸੇ ਨੂੰ? ਜਾਂ ਐਮ ਐਲ ਏ ਬਣਾਉਂਦੇ ਹੁੰਦੇ ਜਾਂ ਐਮ ਪੀ ਬਣਾਉਂਦੇ ਹੁੰਦੇ। ਲੋਕਾਂ ਨੇ ਐਮ ਪੀ ਬਣਾ ਤਾ ਉਹਨਾਂ ਨੂੰ, ਅੱਗੇ ਤੋਂ ਹੁਣ ਉਹਨਾਂ ਦਾ ਫਰਜ਼ ਸੀ ਵੀ ਉਹ ਕਿੱਦਾਂ ਕੰਮ ਕਰਾਉਣੇ। ਬਹਾਨੇਬਾਜ਼ੀ ਥੋੜ੍ਹੀ ਚਾਹੀਦੀ ਮੇਰਾ ਫਲਾਨਾ ਅਫਸਰ ਮੇਰਾ ਕਹਿਣਾ ਨਹੀਂ ਮੰਨਦਾ, ਇਹ ਬਹਾਨੇਬਾਜ਼ੀ।
ਇੱਕ ਵਾਰੀ ਤਾਂ ਕਹਿੰਦੇ ਸੀਗੇ ਬਈ ਮੇਰੇ ਤੇ ਹੱਥ ਬੰਨ੍ਹ ਲਏ ਸੀਗੇ ਜਦੋਂ ਮੈਂ ਐਮਪੀ ਬਣ ਗਿਆ। ਜਦੋਂ ਤੁਸੀਂ ਜੇਕਰ ਚਲੋ ਇਨ ਇਨ ਫਿਊਚਰ ਜੇਕਰ ਤੁਸੀਂ ਬਣਦੇ ਹੋ, ਕਿ ਆਜ਼ਾਦ ਕੰਮ ਕਰੋਗੇ ਤੁਸੀਂ? ਜਿਵੇਂ ਰਿੰਕੂ ਹੋਰੀ ਕਹਿ ਰਹੇ ਨੇ ਮੇਰਾ ਬਈ ਹੱਥ ਬੰਨ੍ਹ ਲਿਆ ਸੀਗਾ, ਦਿੱਲੀ ਦੇ ਹੇਠ ਜਿਹੜਾ ਹੈ ਮੈਨੂੰ ਰੱਖਿਆ ਗਿਆ।
ਕੀ ਕਹਿੰਦੇ ਹੁੰਦੇ ਇੱਕ ਅਖਾਣ ਆ ਮੇਰਾ ਖਿਆਲ, ਹੱਥ ਨਾ ਪਹੁੰਚਾ ਥੂ ਕੌੜੀ। ਉਹ ਹੱਥ ਉਹਨਾਂ ਨੇ ਲਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਹ ਜਾ ਕੇ ਬੈਠਦੇ ਕਾਰਪੋਰੇਸ਼ਨ ਦੇ ਦਫ਼ਤਰ 'ਚ, ਭਾਵੇਂ ਉੱਥੇ ਬਾਹਰ ਬਰਾਂਡੇ 'ਚ ਕੁਰਸੀ ਡਾਹ ਲੈਂਦੇ, ਕੰਮ ਕਰਾਉਂਦੇ ਲੋਕਾਂ ਦੇ, ਸੜਕਾਂ ਦਾ ਕੰਮ, ਸੀਵਰੇਜ ਦਾ ਕੰਮ, ਕੂੜੇ ਦਾ ਕੰਮ, ਡੰਪ ਦਾ ਕੰਮ। ਮੈਨੂੰ ਦੱਸ ਦੇਣ ਬਈ ਉਹ ਜਿੰਨੇ ਜਲੰਧਰ ਦੇ ਇਸ਼ੂ ਆ, ਆ ਡੰਪ ਵਾਲੇ ਇਸ਼ੂ ਆ, ਕਦੀ ਉੱਥੇ ਗਏ? ਵੋਟਾਂ ਲੈਣ ਤੋਂ ਬਾਅਦ ਗਏ ਹੀ ਨਹੀਂ ਉੱਥੇ। ਸੋ ਉਹਨਾਂ ਦੇ ਦਿਮਾਗ ਵਿੱਚ ਕੁਛ ਹੋਰ ਗੱਲਾਂ ਸੀ। ਚਲੋ ਆਪਾਂ ਉੱਤੇ ਨਹੀਂ ਜਾਣਾ ਹੁਣ। ਅਸੀਂ ਤੁਹਾਨੂੰ ਇਹ ਮੈਂ ਜੇ ਮੈਨੂੰ ਸੇਵਾ ਮਿਲੀ ਆ, ਮੈਂ ਜਲੰਧਰ ਦਾ ਰਹਿਣ ਵਾਲਾ ਆ, ਆਹ ਮੇਰਾ ਘਰ ਆ, ਮੈਂ ਇੱਥੇ ਹੀ ਰਹਿਣਾ ਅਤੇ ਮੈਂ ਇਹ ਸਾਰੇ ਕੰਮ ਕਰਾਊਂਗਾ।
ਮੇਨ ਦੋ ਸਵਾਲ ਮੇਰੇ ਆਖਰੀ ਰਹਿ ਗਏ ਨੇ। ਇੱਕ ਮੈਨੂੰ ਦੱਸ ਦਿਓ ਕਿ ਤੁਸੀਂ ਮੇਨ ਕਿਹੜੇ ਏਜੰਡਿਆਂ ਨੂੰ ਲੈ ਕੇ ਹੁਣ ਲੋਕਾਂ ਤੱਕ ਜਾਓਗੇ, ਕਿਉਂਕਿ ਲੋਕ ਚਾਹੁੰਦੇ ਨੇ ਕਈ। ਪਹਿਲਾਂ ਭਗਵੰਤ ਸਿੰਘ ਮਾਨ ਹੋਰੀ ਜਦੋਂ ਜਲੰਧਰ ਦੇ ਵਿੱਚ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਬਈ ਅਸੀਂ ਸਪੋਰਟਸ ਕਾਲਜ ਜਿਹੜਾ ਹੈਗਾ ਹੈ ਉਹ ਹੱਬ ਹੱਬ ਨੂੰ ਵਧੀਆ ਤਰੀਕੇ ਨਾਲ ਸੁਧਾਰਾਂਗੇ ਅਤੇ ਕਈ ਹੋਰ ਚੀਜ਼ਾਂ ਹੈਗੀਆਂ ਨੇ ਉਹ ਕਰਾਂਗੇ। ਤੁਸੀਂ ਮੇਨ ਏਜੰਡਾ ਕੀ ਲੈ ਕੇ ਜਾਓਗੇ, ਕੀ ਲੋਕਾਂ ਤੱਕ ਤੁਸੀਂ ਜਾਓਗੇ? ਐਂਡ ਆਖਰ
ਬਹੁਤ ਸਾਰੇ ਏਜੰਡੇ ਆ ਜਲੰਧਰ ਦਾ, ਕੋਈ ਇੱਕ ਕੰਮ ਨਹੀਂ ਆ, ਪੰਜ ਕੰਮ ਨਹੀਂ ਹੈ, ਬਹੁਤ ਸਾਰੇ ਕੰਮ ਆ। ਉਹ ਅਸੀਂ ਤੁਹਾਨੂੰ ਥੋੜ੍ਹੇ ਦਿਨਾਂ 'ਚ ਦੱਸਾਂਗੇ ਵੀ ਕੀ ਸਾਡਾ ਵਿਜ਼ਨ ਆ, ਮੈਂ ਕੀ ਕਰਨਾ ਚਾਹੁੰਦਾ ਹਾਂ।
ਠੀਕ, ਆਖਰੀ ਸਵਾਲ ਮੇਰਾ, ਚਰਨਜੀਤ ਸਿੰਘ ਚੰਨੀ, ਸੁਸ਼ੀਲ ਕੁਮਾਰ ਰਿੰਕੂ, ਪਵਨ ਕੁਮਾਰ ਟੀਨੂ, ਤੁਸੀਂ ਕਿਹਨੂੰ ਮੰਨਦੇ ਹੋ? ਤੁਸੀਂ ਹੈਗੇ ਹੋ ਹੁਣ ਇਸ ਵਕਤ ਆਮ ਆਦਮੀ ਪਾਰਟੀ ਤੋਂ, ਕੋਈ ਲੱਗਦਾ ਹੈ ਤੁਹਾਡੇ ਫਾਈਟ ਦਾ? ਤੁਸੀਂ ਦੱਸ ਰਹੇ ਹੋ ਕਿ ਕੋਈ ਹੈ ਇਸ ਵਕਤ, ਕਿਸ ਤੋਂ ਤੁਹਾਨੂੰ ਲੱਗਦਾ ਹੈ?
ਦੇਖੋ, ਮੁਕਾਬਲਾ ਮੁੱਦਿਆਂ ਦਾ ਹੁੰਦਾ। ਇੱਥੇ ਕੋਈ ਬੰਦਾ ਕੋਈ ਅਰਸ਼ਾਂ ਤੋਂ ਨਹੀਂ ਉੱਤਰ ਕੇ ਆਇਆ। ਮੁਕਾਬਲਾ ਮੁੱਦਿਆਂ ਦਾ, ਮੁਕਾਬਲਾ ਪਰਫਾਰਮੈਂਸ ਦਾ।
ਚਰਨਜੀਤ ਸਿੰਘ ਚੰਨੀ ਬਤੌਰ ਪੌਣੇ ਪੰਜ ਸਾਲ ਕੈਬਨਿਟ ਮਿਨਿਸਟਰ, ਤਿੰਨ ਸਾਲ ਮੁੱਖ ਮੰਤਰੀ, ਉਹਨਾਂ ਦੀ ਕੋਈ ਪਰਫਾਰਮੈਂਸ। ਜਦੋਂ ਉਹ ਟੈਕਨੀਕਲ ਐਜੂਕੇਸ਼ਨ ਮੰਤਰੀ ਸੀ, ਉਹਨਾਂ ਨੇ ਸਾਡੇ ਆਦਮਪੁਰ ਦੀ I T I ਬੰਦ ਕਰਤੀ ਬਦਲਾ ਲਊ ਭਾਵਨਾ ਨਾਲ। ਤਿੰਨ ਚਾਰ ਸਾਲ ਬੰਦ ਰੱਖੀ ਉਹਨਾਂ ਨੇ। ਮੁੱਖ ਮੰਤਰੀ ਬਣ ਗਏ, ਜਿੰਨੇ ਉਹ ਕੰਮ ਐਲਾਨ ਕਰਕੇ ਗਏ, ਜਿੰਨੇ ਕਾਗਜ਼ੀ ਆਰਡਰ ਕੀਤੇ, ਇੱਕ ਵੀ ਉਹਨਾਂ ਦਾ ਆਰਡਰ ਗਰਾਊਂਡ ਤੱਕ ਤਿੰਨਾਂ ਮਹੀਨਿਆਂ 'ਚ ਪਹੁੰਚਿਆ ਨਹੀਂ, ਕੋਈ ਵੀ ਨਹੀਂ ਕੰਮ ਹੋਇਆ। ਨਾਲੇ ਸਵਾਲ ਆ ਵੀ ਤੁਸੀਂ ਖਰੜ ਤੋਂ ਜਲੰਧਰ ਆ ਰਹੇ ਹੋ, ਖਰੜ ਦੇ ਲਾਗੇ ਰਿਜ਼ਰਵ ਸੀਟ ਫਤਿਹਗੜ੍ਹ ਸਾਹਿਬ ਹੈ, ਤੁਸੀਂ ਮੁੱਖ ਮੰਤਰੀ ਪੰਜਾਬ ਦੇ ਰਹੇ ਹੋ, ਤੁਸੀਂ ਆਪਣੇ ਘਰ ਦੀ ਘਰੇਲੂ ਸੀਟ ਤੋਂ ਕਿਉਂ ਨਹੀਂ ਲੜ ਰਹੇ? ਜਲੰਧਰ ਲੜਨ ਦਾ ਕੀ ਕਾਰਨ ਹੈ? ਤੇ ਦੋ ਮਹੀਨੇ ਲਈ ਇੱਥੇ ਕੋਠੀ ਲਈ ਕਿਰਾਏ ਤੇ, ਸਿਰਫ ਦੋ ਮਹੀਨੇ ਲਈ। ਤੇ ਲੋਕ ਸਮਝ ਗਏ ਆ ਕਿ ਉਹ ਸਿਰਫ ਉਹਨਾਂ ਦਾ ਮਕਸਦ ਵੋਟਾਂ ਲੈਣ ਦਾ ਆ। ਜਦੋਂ ਪਿਛਲੀ ਵਾਰੀ ਉਹ ਦੋ ਸੀਟਾਂ ਤੋਂ ਹਾਰ ਗਏ ਸੀ ਤੇ ਰਿਜ਼ਲਟ ਆਉਣ ਦੇ ਦੂਜੇ ਦਿਨ ਹੀ ਅਮਰੀਕਾ ਚਲੇ ਗਏ ਸੀ, ਦਸਾਂ ਮਹੀਨਿਆਂ ਬਾਅਦ ਅਮਰੀਕਾ ਤੋਂ ਮੁੜੇ ਸੀ। ਕੀ ਇਹੋ ਜਿਹਾ ਨੁਮਾਇੰਦਾ ਚਾਹੀਦਾ ਆ ਜਿਹੜਾ ਕਿਸੇ ਵੀ ਹਾਲਤ ਵਿੱਚ ਆਪਣੇ ਹਲਕੇ ਨੂੰ ਮਝਧਾਰ 'ਚ ਛੱਡ ਜਾਵੇ? ਇਹੋ ਜਿਹਾ ਨੁਮਾਇੰਦਾ ਜਲੰਧਰ ਨੂੰ ਤਾਂ ਬਿਲਕੁਲ ਨਹੀਂ ਚਾਹੀਦਾ।
ਤਾਂ ਬਿਲਕੁਲ ਅ, ਪਵਨ ਕੁਮਾਰ ਟੀਨੂ ਹੋਰੀ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, ਜਲੰਧਰ।